ਬਸ ਤੇ ਰਿਸ਼ਤੇਦਾਰੀਆਂ ਵੀ ਬਹੁਤ ਨੇ ਪਿੰਡਾਂ 'ਚ ਪਰ ਉੱਥੇ ਆਉਂਦੇ ਹੁੰਦੇ ਸੀ ਐਂ ਨਹੀਂ ਪਤਾ ਲਾਈਦਾ ਸੀ ਇੱਧਰ ਬੋਲੀਏ ਜਾਂ ਇੱਧਰ ਬੋਲੀਏ ਜਾਂ ਇੱਧਰ ਬੋਲੀਏ ਜਿੱਧਰ ਨੂੰ ਮਰਜੀ ਦੇਖ ਲਓ ਉਨੇ ਹੀ ਹੁੰਦੇ ਸੀ ਸੋ ਉਹੀ ਪਿਆਰ ਹੈ ਤੁਹਾਡਾ ਜਿਹੜਾ ਉਹਦੇ ਕਰਕੇ ਅੱਜ ਇੱਥੇ ਬੈਠੇ ਆ ਬੜਾ ਵਧੀਆ ਲੱਗਿਆ ਬੱਚਿਆਂ ਨੇ ਮੈਨੂੰ ਜਿਹੜਿਆਂ ਦੇਮੋ ਦਿਖਾਏ ਆਪਣੇ ਆਪਣੇ ਕਿ ਅਸੀਂ ਕੀ ਕਰਾਂਗੇ ਸਾਇੰਸ ਦੇ ਵਿੱਚ ਕੀ ਕਰਾਂਗੇ ਅਸੀਂ ਆਰਟ ਦੇ ਵਿੱਚ ਕੀ ਕਰਾਂਗੇ ਅਸੀਂ ਫਿਜ਼ਿਕਸ ਚ ਕੀ ਕਰਾਂਗੇ ਕੈਮਿਸਟਰੀ ਚ ਕੀ ਕਰਾਂ ਕਮਾਲ ਮਤਲਬ ਹੈਰਾਨੀ ਵਾਲੀ ਗੱਲ ਸਰਕਾਰੀ ਸਕੂਲਾਂ ਚ ਪਹਿਲਾਂ ਕਦੇ ਐ ਇਦਾਂ ਦੀਆਂ ਗੱਲਾਂ ਨਹੀਂ ਚੱਲੀਆਂ ਸੀ ਸੋ ਉਹਨਾਂ ਬੱਚਿਆਂ ਲਈ ਮੈਂ ਇੱਕ ਤੁਹਾਡੇ ਵੱਲੋਂ ਜ਼ੋਰਦਾਰ ਤਾੜੀ ਚਾਹਨਾ ਕੋਈ 11ਵੀਂ ਵਾਲੇ ਆ ਕੋਈ 12ਵੀਂ ਵਾਲੇ ਆ ਹੁਣ ਬਹੁਤ ਹੀ ਦੂਰ ਨਹੀਂ ਹੈਗੀ ਮੰਜ਼ਿਲ ਬਸ ਗਿਆਰਵੀਂ ਬਾਰਵੀਂ ਚ ਪਹੁੰਚ ਗਏ ਅੱਗੇ ਮੰਜ਼ਿਲ ਹੀ ਆ ਬਸ ਕਿਸੇ ਨੇ ਡਾਕਟਰ ਬਣਨਾ ਕਿਸੇ ਨੇ ਸਾਇੰਟਿਸਟ ਬਣਨਾ ਇੱਕ ਨੇ ਕਿਹਾ ਮੈਂ ਜੱਜ ਬਣਨਾ ਬਣੋ ਜੱਜ ਬਣੋ ਸਾਇੰਟਿਸਟ ਬਣੋ ਡਾਕਟਰ ਬਣੋ ਮੌਕੇ ਮਿਲਣਗੇ ਪਹਿਲਾਂ ਇੱਥੇ ਮੌਕੇ ਨਹੀਂ ਮਿਲਦੇ ਸੀ ਪਹਿਲਾਂ ਜਿਹੜੇ ਆਪਾਂ ਮੂਰੇ ਲਾਏ ਸੀ ਲੀਡਰ ਉਹ ਆਪਦੇ ਜਵਾਕਾਂ ਨੂੰ ਤਾਂ ਪੜਾ ਗਏ ਪਾੜਾ ਪੂੜਾ ਨੇ ਸਕੂਲਾਂ ਚ ਆਪਦੇ ਚਾਚੇ ਤਾਇਿਆਂ ਦੇ ਜਵਾਕਾਂ ਨੂੰ ਵੀ ਪੜਾ ਗਏ ਜੀਜੇ ਸਾਲਿਆਂ ਨੂੰ ਵੀ ਪੜਾ ਗਏ ਅੱ퍼 ਰਹਿ ਗਏ ਆਪਾਂ ਨੂੰ ਫਿਰ ਆਪਾਂ ਨੇ ਆਪਣੀ ਕਿਸਮਤ ਚ ਹੀ ਮੰਨ ਲਿਆ ਵੀ ਸਾਡੀ ਤਾਂ ਕਿਸਮਤ ਹੀ ਹੈ ਜੀ ਬਸ ਇੱਥੇ ਹੀ ਰਹਿਣਾ ਐਸੇ ਇਲਾਕੇ ਚ ਹੀ ਰਹਿਣਾ ਬਸ ਨੌਵੀਂ ਤਾਂ ਕਹਿੰਦੇ ਕਿਸੇ ਨੂੰ ਫੇਲ ਹੀ ਨਾ ਕਰੋ ਦਸਵੀਂ ਚ 80% ਫੇਲ ਹੋ ਜਾਂਦੀ ਸੀ ਕਹਿੰਦੇ ਆ ਜਾਓ ਆਟਾ ਦਾਲ ਸਕੀਮ ਚ ਆ ਗਏ ਹੁਣ ਤੁਸੀਂ ਬਸ ਆਜ ਪੜਦੇ ਰਹੋ ਬਸ ਐਤੀ ਹੁਣ ਅਸੀਂ ਸਕੂਲ ਆਫ ਐਮਿਨਸ ਸ਼ੁਰੂ ਕੀਤਾ ਇਹਦਾ ਮਤਲਬ ਕੀ ਹੈ ਜਿਹੜਾ ਬੱਚਾ ਖੇਡਾਂ ਵੱਲ ਜਾਣਾ ਚਾਹੁੰਦਾ ਉਹਨੂੰ 8ਵੀਂ 9ਵੀਂ ਤੂੰ ਹੀ ਖੇਡਾਂ ਵੱਲ ਲੈ ਕੇ ਜਾਓ ਜਿਹੜਾ ਸਾਇੰਸ ਵੱਲ ਜਾਣਾ ਚਾਹੁੰਦਾ ਉਹਨੂੰ ਸਾਇੰਸ ਵੱਲ ਲੈ ਕੇ ਜਾਓ ਜਿਹੜਾ ਇਕਨੋਮਿਕਸ ਵੱਲ ਜਾਣਾ ਚਾਹੁੰਦਾ ਉਹਨੂੰ ਇਕਨੋਮਿਕਸ ਵੱਲ ਲੈ ਕੇ ਜਾਓ ਤਾਂ ਕਿ ਜਦੋਂ ਤੱਕ ਉਹ ਕਾਲਜ ਜਾਂ ਯੂਨੀਵਰਸਿਟੀ ਪਹੁੰਚੇ ਪੂਰਾ ਤਿਆਰ ਹੋਵੇ ਹੋ ਕਿ ਮੈਂ ਜ਼ਿੰਦਗੀ ਚ ਆ ਕੇ ਨਾ ਬਸ ਆ ਸਕੂਲ ਆਫ ਐਮਿਨਸ ਮੇਰੇ ਲਈ ਕੋਈ ਇਹ ਪਗਾਨੇ ਪਿੰਡ ਨਹੀਂ ਹੈ ਗਿਆ ਸਾਜਲੀ ਆ ਭਾਈ ਕੀ ਪਸੌਰ ਹੈ ਸੰਗਤੀ ਵਾਲਾ ਮੈਦਿਆਸਾ ਮੋਜੋ ਵਾਲਾ ਇੱਧਰ ਗਰਾਹਾਂ ਹੈ ਪਰਲੇ ਪੱਜ ਗੇਪੜਾ ਉਦੋਂ ਗਾਂ ਧਰਮਗੜਾ ਫਿਰ ਮੇਰਾ ਪਿੰਡ ਆ ਜਾਂਦਾ ਫਲੇੜਾ ਕਣਕਵਾਲ ਹੈ ਸਾਰੇ ਤਾਂ ਮੈਂ ਜਦੋਂ ਪਹੇ ਸੀ ਮੈਂ ਤਾਂ ਉਦੋਂ ਵੀ ਆਉਂਦਾ ਰਿਹਾ ਇੱਥੇ ਆ ਕੋ ਖਰਪੂਆ ਵੇਈ ਹੋਈ ਹੈ ਗੰਡੂਆਂ ਵੇਈਦੀ ਉਧਰੋਂ ਦੇ ਹੁੰਦੇ ਸੀ ਟਿੱਬਿਆਂ ਵੇਈਦੀ ਇਹ ਪਿੰਡਾਂ ਨੂੰ ਜਾਣਦੇ ਆ ਪਿੰਡ ਆਪਦੇ ਨੇ ਮਤਲਬ ਮੈਨੂੰ ਇੱਥੇ ਆ ਕੇ ਐਂ ਲੱਗਦਾ ਜਿਵੇਂ ਕਿਸੇ ਕੁੜੀ ਨੂੰ ਪੇਕੇ ਆ ਕੇ ਲੱਗਦਾ ਹੁੰਦਾ ਵੀ ਪੇਕਿਆਂ ਦੀ ਠੰਡੀ ਹਵਾ ਜਿਹੜੀ ਐ ਸੋ ਸੰਗਰੂਰ ਤੁਸੀਂ ਮੈਨੂੰ ਪਹਿਲਾ ਕਲਾਕਾਰ ਬਣਾਇਆ ਫਿਰ ਮੈਨੂੰ ਪਾਰਲੀਮੈਂਟ ਚ ਭੇਜਿਆ ਦੋ ਵਾਰੀ ਸਰ ਤੁਹਾਡੇ ਤੋਂ ਕੀਲ ਕੋ ਕੇ ਰੱਖੀਏ ਫਿਰ ਉਹਨੂੰ ਜਿਵੇਂ ਚੀਮਾ ਸਾਹਿਬ ਨੇ ਕਿਹਾ ਖਜ਼ਾਨੇ ਦੀ ਚਾਬੀ ਤੁਹਾਨੂੰ ਫੜਾ ਰੱਖੀ ਆ ਮੇਰਾ ਪਿੰਡ ਵੀ ਡਿੜਬੇਚ ਹੀ ਪੈਂਦਾ ਕਿਉਂਕਿ ਇੱਥੋਂ ਡਿੜਬੇ ਤੋਂ ਸ਼ੁਰੂ ਹੋ ਜਾਂਦਾ ਰੋਗੜਾ ਕੌਰੀਆਂ ਇਧਰ ਦੀ ਹੁੰਦੇ ਹੋਏ ਸਾਜਲੀ ਵਿੱਚ ਆਹੋ ਕੇ ਗਾਹਾਂ ਜਾ ਕੇ ਉਹ ਫਤੇਗੜ ਗੰਡੂਆਂ ਕਣਕੜ ਧਰਮਗੜ ਸਤੋਜ ਲਾ ਆਖਰੀ ਪਿੰਡ ਸਤੋਜ ਤੇ ਪਹਿਲੀ ਵਾਰ ਹੋਇਆ ਪੰਜਾਬ ਦੀ ਹਿਸਟਰੀ ਚ ਕੱਲ ਡਾਕਟਰ ਅੰਬੇਦਕਰ ਭੀਮਰਾਓ ਅੰਬੇਦਕਾ ਜੀ ਦਾ ਜਨਮ ਦਿਨ ਸੀ ਸ਼ਾਇਦ ਉਹਨਾਂ ਦੀ ਆਤਮਾ ਨੂੰ ਥੋੜੀ ਬਹੁਤ ਸ਼ਾਂਤੀ ਮਿਲੀ ਹੋਣੀ ਪਹਿਲੀ ਵਾਰ ਹੋਇਆ ਪੰਜਾਬ ਚ ਕਿਕ ਦਲਿਤ ਵਿੱਤ ਮੰਤਰੀ ਹੈ ਆਮ ਕਰ ਛੋਟੇ ਹੋਏ ਬੰਦਾ ਇੱਕ ਵਿੱਤ ਮੰਤਰੀ ਉਹਦੇ ਕੋਲ ਖਜ਼ਾਨਾ ਨਹੀਂ ਤਾਂ ਖਜ਼ਾਨੇ ਕਾਕਿਆਂ ਕੋਲੇ ਸੀ ਕਾਕਾ ਜੀ ਉਹ ਅਹੀਂ ਕਹੀ ਗਏ ਨੇ ਖਜ਼ਾਨਾ ਖਾਲੀ ਖਜ਼ਾਨਾ ਖਾਲੀ ਅਸੀਂ ਕਦੇ ਕਹਿਖ ਜਾਂ ਨਾ ਖਾਲੀ ਖਜ਼ਾਨੇ ਨਹੀਂ ਖਾਲੀ ਹੁੰਦੇ ਉਹਨਾਂ ਦੀਆਂ ਨੀਤਾਂ ਖਾਲੀ ਸੀ ਅਸਲ 'ਚ ਨੀਅਤ ਭਰੀ ਹੋਵੇ ਨਾ ਕੋਈ ਖਜ਼ਾਨਾ ਖਾਲੀ ਨਹੀਂ ਰਹਿੰਦਾ ਸਿਆਣੇ ਕਹਿੰਦੇ ਨੀਤਾਂ ਨੂੰ ਮਰਾਦਾਂ ਸੋਇਸ ਕਰਕੇ ਮੈਨੂੰ ਬਹੁਤ ਚੰਗਾ ਲੱਗ ਰਿਹਾ ਹੈ ਕਿ ਜਦੋਂ ਮੈਂ ਸਕੂਲ ਦੇ ਕੋਲ ਦੀ ਲੰਘਦਾ ਹੁੰਦਾ ਸੀ ਨਾ ਪਹਿਲਾਂ ਮੈਂ ਇੱਕ ਗੱਲ ਬੜੀ ਸੋਚਦਾ ਹੁੰਦਾ ਸੀ ਵੀ ਗਵਰਨਮੈਂਟ ਦੇ ਕਾਨੂੰਨ ਹੋਰ ਨੇ ਪਰ ਛਾਜਲੀ ਵਾਲਿਆਂ ਦੇ ਹੋਰ ਹੀ ਨੇ ਠੇਕਾ ਥਾਣਾ ਤੇ ਸਕੂਲ ਇੱਕੋ ਬਿਲਡਿੰਗ ਚ ਮੈਂ ਕਹਿਆ ਯਾਰ ਗਵਰਨਮੈਂਟ ਤਾਂ ਕਹਿੰਦੀ ਐ ਵੀ ਠੇਕੇ ਤੇ ਸਕੂਲ ਦਾ ਇੰਨਾ ਫਰਕ ਹੋਣਾ ਚਾਹੀਦਾ ਹੈ ਥਾਣਾ ਇੱਥੇ ਹੋਣਾ ਚਾਹੀਦਾ ਐ ਤੇ ਤਿੰਨੀ ਇੱਕੋ ਬਿਲਡਿੰਗ ਚ ਹੀ ਸੀ ਉਮੈਗਾ ਠੀਕ ਕਰੋ ਜੀ ਇਹਨਾਂ ਨੂੰ ਇੱਕ ਪਿੰਡ ਆ ਟੋਲ ਪਲਾਜੇ ਵਾਲਾ ਜਦੋਂ ਪਹਜਾਨਿਆ ਭਵਾਨੀਗੜ੍ਹ ਤੋਂ ਕਾਲਾ ਕਾਲਾਚਾੜ ਮੈਂ ਐਮਪੀ ਸੀਗਾ ਕਾਲਾਚਾੜ ਪਿੰਡਲੇ ਪੰਚਾਇਤ ਆਈ ਸਾਡੇ ਕੋਲੇ ਕਹਿੰਦੇ ਜੀ ਇੱਕ ਪੰਗਾ ਹੈ ਮੈਂ ਕੀ ਹੈ ਕਹਿੰਦੇ ਸਾਡੇ ਸਕੂਲ ਚ ਕੰਦ ਕਰਨੀ ਹੈ ਮੈਂ ਕਿਹਾ ਕੰਦ ਕਰਾਂ ਸਕੂਲ ਚ ਕੰਦ ਹੈ ਨਹੀਂ ਮੈਂ ਆਪਾਂ ਐਮਪੀ ਲੈਡ ਚ ਦੇ ਦਾਂਗੇ ਪੈਸੇ ਕਹਿੰਦੇ ਨਹੀਂ ਨਹੀਂ ਜੀ ਵਿਚਾਲੇ ਕਰਨੀ ਐ ਮੈਂ ਕਹਿੰਦੇ ਵਿਚਾਲੇ ਕਿਉਂ ਕਰਨੀ ਐ ਉਹ ਕਹਿੰਦੇ ਜੀ ਉਦੋਂ ਜਦੋਂ ਮਾਹੌਲ ਜਿਆ ਖਰਾਬ ਸੀ ਨਾ ਚੌਂਕੀ ਵੀ ਸਕੂਲ ਚ ਹੀ ਬਣਾਤੀ ਸੀ ਜੀ ਉਹ ਹੁਣ ਖੁੱਲਾ ਹੈ ਜੀ ਕੰਮ ਕਹਿੰਦੇ ਉਧਰ ਜਦੋਂ ਕਹਿੰਦੇ ਪੁਲਿਸ ਵਾਲੇ ਕਿਸੇ ਨੂੰ ਮੁੱਦਾ ਪਾ ਕੇ ਕੁੱਟਦੇ ਨੇ ਬੱਚੇ ਡਰ ਜਾਂਦੇ ਆ ਸਾਡੇ ਜੀ ਰਾਤ ਨੂੰ ਬੱਚੇ ਬੁੜਕ ਬੁੜ ਕੁੱਟਦੇ ਆ ਜੀ ਸੁਪਨੇ ਚ ਕੰਨੀ ਕੰਦ ਕਰ ਦੋ ਤਾਂ ਕਿ ਹੁਣ ਪੁਲਿਸ ਵਾਲਿਆਂ ਨੂੰ ਕੁੱਟਣ ਤੋਂ ਹਟਾ ਨਹੀਂ ਸਕਦੇ ਅਸੀਂ ਪਰ ਕੰਦ ਕਰ ਦੋ ਜੀ ਉਹ ਮੈਂ ਕਿਹਾ ਯਾਰ ਇਤੋਂ بڑا ਔਖਾ ਯਕ ਤੁਸੀਂ ਸਵਾਲ ਲੈ ਕੇ ਆਗੇ ਮੈਂ ਐਸਐਸਪੀ ਨਾਲ ਗੱਲ ਕੀਤੀ ਪਰ ਜਗ੍ਹਾ ਥੋੜੀ ਹੈ ਜਿੱਥੇ ਚੌਂਕੀ ਬਣੀ ਹੈ ਕਹਿੰਦੇ ਨਾ ਜੀ ਸਕੂਲ ਦੀ ਹੈ ਮੈਂ ਤੁਹਾਨੂੰ ਜਵਾਕਾਂ ਨੂੰ ਡਰਾਈ ਜਾਂਦੇ ਹੋ ਬਈ ਉਹ ਕਹਿੰਦੇ ਜੀ ਸਾਡੇ ਕੋਲ ਜਗ੍ਹਾ ਹੀ ਇੰਨੀ ਘੱਟ ਹੈ ਵੀ ਸਾਨੂੰ ਬਾਹਰ ਹੀ ਕੁੱਟਣੇ ਪੈਂਦੇ ਹੋ ਮੈਂ ਕਹਿੰਦਾ ਕੁੱਟਣਾ ਬੰਦ ਨਹੀਂ ਕਰਦੇ ਤੁਸੀਂ ਮੈਂ ਕਹਿੰਦਾ ਯਾਰ ਥੋੜਾ ਇੱਧਰ ਉੱਧਰ ਕਰ ਲਿਆ ਕਰੋ ਕਿਸੇ ਨੂੰ ਨਾ ਜੀ ਕਹਿੰਦੇ ਇਹ ਤਾਂ ਇਹਦਾ ਇੱਥੇ ਉਹ ਕੰਦ ਕਰ ਦਿਓ ਜੀ ਅੱਜ ਕੱବਰ ਕੰਦਾਇ ਨਹੀਂ ਕਰਨੀ ਫਿਰ ਉਹਨਾਂ ਦੀ ਕੰਦ ਜਿਹੜੀ ਹੈ ਨਾ ਤੂੰ ਜਾ ਕੇ ਦੇਖੋ ਜਿੱਥੇ ਜਿੱਥੇ ਟੋਲ ਪਲਾਜਾ ਨਾ ਜਮਨ ਟੋਲ ਪਲਾਜੇ ਦੇ ਖੱਬੇ ਪਾਸੇ ਸਕੂਲ ਹੈ ਚੰਨੋ ਵਾਲਾ ਜਿਹੜਾ ਟੋਲ ਪਲਾਜਾ ਕੰਦ ਕਰੀ ਥੋੜਾ ਤਾਂ ਹਾਂ ਚ ਜਵਾਕ ਡਰਨੋਂ ਹਟੇ ਨਹੀਂ ਤਾਂ ਆ ਹਾਲਾਤਾਂ ਚ ਤਾਂ ਸਾਡੇ ਸਕੂਲ ਰਹਿੰਦੇ ਸੀ ਕਿਸੇ ਦੇ ਬਾਥਰੂਮ ਹੈ ਨਹੀਂ ਬੱਚੀਆਂ ਜਿਹੜੀਆਂ ਨੇ ਉਹਨਾਂ ਨੂੰ ਜਾਂ ਤਾਂ ਘਰੇ ਜਾਣਾ ਪੈਂਦਾ ਛੁੱਟੀ ਲੈ ਕੇ ਜਾਂ ਫਿਰ ਜਿਹੜਾ ਕੋਈ ਹੋਰ ਹੀਲਾ ਕਰਨਾ ਪੈਂਦਾ ਪੜਾ ਮੈਂ ਪਾਰਲੀਮੈਂਟ 'ਚ ਵੀ ਮੈਂ ਗੱਲ ਬੋਲੀ ਸੀ ਬਹੁਤ ਸਾਰੇ ਮਾਪੇ ਜਿਹੜੇ ਨੇ ਹੁਸ਼ਿਆਰ ਬੱਚੀਆਂ ਨੂੰ ਇਸੇ ਕਰਕੇ ਹਟਾ ਲੈਂਦੀ ਸੀ ਸਕੂਲਾਂ ਜਾਣ ਦਾ ਸਾਧਨ ਨਹੀਂ ਹੈਗਾ ਜੀ ਟਰਾਲੀਆਂ ਤੇ ਲੰਮ ਕਲਮਕ ਜਾਂਦੀਆਂ ਨੇ ਬੱਸਾਂ ਦੀਆਂ ਜਿਹੜੀਆਂ ਜਾਲ ਜੇ ਨੇ ਜਾਲਾਂ ਤੇ ਲਮਕ ਲਮਕ ਜਾਂਦੀ। ਜੇ ਕਿਸੇ ਅਜਨਬੀਆਂ ਤੋਂ ਰਾਈਡ ਲੈਣੀ ਪੈਂਦੀ। ਕੱਲ ਸੁਗਦਾ ਜ਼ਮਾਨਾ ਹੈ। ਕਹਿੰਦੇ ਨਹੀਂ ਅਸੀਂ ਨਹੀਂ ਪੜਾਉਣੀ। ਅਸੀਂ ਤਾਂ 2 ਸਾਲਾਂ ਬਾਅਦ ਵਿਆਹ ਦਾਂਗੇ ਬਸ। ਉਹ ਜਿੱਜਾ ਹੋਂ ਖਤਮ ਕਰਦੇ ਆ। ਅਜਿੰਨਾ ਮੈਨੂੰ ਡੈਮੋ ਦਿਖਾਏ 95% ਕੁੜੀਆਂ ਸੀ। ਆ ਕਰ ਦਿਆਂ ਪੋਟਾਸ਼ੀਅਮ ਨੂੰ ਐ ਕਰ ਲਾਂਗੇ ਫਿਰ ਉਹਦੇ ਚ ਆਪਾਂ ਇਹ ਲਿਕਰ ਪਾ ਕੇ ਇਹਦਾ ਰੰਗ ਜਾਮਨੀ ਹੋ ਜਾਊਗਾ ਮੈਂ ਕਹਿ ਰਿਹਾ ਤੁਸੀਂ ਤਾਂ ਬਣ ਗਏ ਤੁਸੀਂ ਤਾਂ ਬਣ ਗਏ ਬਸ ਜਦੋਂ ਇੰਨਾ ਪੜਾਈ ਵਧੀਆ ਹੋਣ ਲੱਗ ਗਈ ਟੀਚਰ ਵਧੀਆ ਆ ਗਏ ਸਾਰੇ ਟੀਚਰਾਂ ਨੂੰ ਮੈਂ ਬਹੁਤ ਬਹੁਤ ਵਧਾਈ ਦੇਣਾ ਮੈਂ ਖੁਦ ਇੱਕ ਟੀਚਰ ਦਾ ਬੇਟਾ ਕਿ ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ ਤੁਹਾਡੇ ਲਾਏ ਹੋਏ ਬੂਟੇ ਜਦੋਂ ਫੁੱਲ ਫਲ ਤੇ ਛਾਂ ਦੇਣ ਲੱਗਣਗੇ ਉਹ ਤੁਹਾਨੂੰ ਖੁਸ਼ੀ ਹੋਊਗੀ ਕਿਉਂਕਿ ਜਦੋਂ ਕੋਈ ਬੂਟਾ ਫੁੱਲ ਫਲ ਤੇ ਸ਼ਾਂ ਦੇਣ ਲੱਗਦਾ ਹੈ ਸਭ ਤੋਂ ਵੱਧ ਖੁਸ਼ੀ ਮਾਲੀ ਨੂੰ ਹੁੰਦੀ ਹੈ ਜਿਨੇ ਉਹ ਬੂਟਾ ਲਾਇਆ ਹੁੰਦਾ ਜਿਨੇ ਉਹ ਬੂਟਾ ਸਿੰਜਿਆ ਹੁੰਦਾ ਆ ਜਿਹੜਾ ਅੰਕੜੇ ਦਿੱਤੇ ਆ ਚੀਮਾ ਸਾਹਿਬ ਨੇ ਅਸੀਂ ਤਾਂ ਪੰਜਾਬ ਦੇ ਖਜ਼ਾਨੇ 'ਚ ਇੱਕ ਇੱਕ ਰੁਪਈਆ ਲਿਆ ਕੇ ਪਾਉਨੇ ਆ ਰੁਪਈਏ ਰੁਪਈਏ ਪਿੱਛੇ ਲੜਦੇ ਵੀ ਆ ਮੇਰੇ ਰੁਪਈਆ ਵੱਧ ਨਹੀਂ ਲਾਉਣਾ ਖਜ਼ਾਨੇ ਚ ਕਿੰਨੇ ਵੱਜਦੇ ਨੇ ਇਹ ਦੱਸੋ ਉਹੀ ਉਹੀ ਪੈਸੇ ਅਸੀਂ ਤੁਹਾਡੇ ਦੇ ਲਾਉਣੇ ਨੇ ਜਿਆਦਾ ਸਕੂਲਾਂ ਦੇ ਰੂਪ ਚ ਲੱਗਣਗੇ ਸੜਕਾਂ ਦੇ ਰੂਪ ਚ ਲੱਗਣਗੇ ਗਰਾਊਂਡ ਬਣਾਵਾਂਗੇ ਇਨਫਰਾਸਟ੍ਰਕਚਰ ਆਊਗਾ ਬਿਜਲੀ ਫ੍ਰੀ ਹੋਊਗੀ ਕੱਸੀਆਂ ਖਾਲ ਥੱਲੇ ਪਾਈਪਾਂ ਦੱਬੀਆਂ ਜਾ ਰਹੀਆਂ ਨੇ ਸਾਰੇ ਕੰਮ ਹੋ ਰਹੇ ਥੋੜਾ ਜਿਹਾ ਆਪਾਂ ਕਦੇ ਕਦੇ ਕਾਲੀ ਕਰ ਜੰਨੇ ਜੇ ਆਪਾਂ ਕੋਈ ਆ ਸਾਹਮਣੇ ਭਾਈ ਸਾਹਿਬ ਬੈਠੇ ਨੇ ਇਹਨਾਂ ਨੇ ਫੀਤਿਆਂ ਵਾਲੇ ਬੂਟ ਪਾਏ ਹੋਏ ਨੇ ਜੇ ਫੀਤੇ ਦੀ ਗੰਢ ਦੋ ਦਿਨ ਨਾ ਖੋਲਣ ਤੀਜੇ ਦਿਨ ਚਮਚਾ ਪਾ ਕੇ ਚਮਚੇ ਦੀ ਡੰਡੀ ਜੀ ਜਾਂ ਕੋਈ ਚਾਕੂ ਜਾਂ ਕੋਈ ਸੂਆ ਜਾਂ ਲੈ ਕੇ ਤਿੱਖੀ ਚੀਜ਼ ਨਾ ਖੋਲਣੀ ਪਊਗੀ ਗੰਢ ਜੰਮ ਜਾਂਦੀ ਹੈ ਤਿੰਨ ਦਿਨ ਪੁਰਾਣੀ ਗੰਢ ਦੀ ਗੱਲ ਕਰਦਾ ਮੈਂ ਤੇ ਮੈਨੂੰ ਤਾਂ 75 ਸਾਲ ਪੁਰਾਣੀ ਗੰਢ ਫੜਾ ਰੱਖੀ ਹੈ ਤੁਸੀਂ ਕਹਿੰਦੇ ਖੋਲੇ ਨੂੰ ਹੁਣ ਤਿੰਨ ਸਾਲਾਂ ਚ ਮੈਂ ਖੋਲ ਹੀ ਜਾਣਾ ਕਾਫੀ ਗੰਡਾ ਖੋਲ ਲਿਆ ਥੋੜਾ ਸਾਵਰ ਕਰ ਲੋ ਬਸ ਮੇਰੀ ਨੀਅਤ ਚ ਕੋਈ ਖੋੜ ਨਹੀਂ ਜਦੋਂ ਮੈਂ ਕੋਈ ਰੇਤਿਆਣੇ ਚ ਸਬਾ ਵਾ ਲਿਆ ਹੋਵੇ ਮੇਰੀਆਂ ਬੱਸਾਂ ਚੱਲ ਪਈਆਂ ਹੋਣ ਮੇਰੇ ਤਾਂ ਪਿੰਡ ਜਾ ਕੇ ਦੇਖ ਲੋ ਐਸਾ ਟੀਬ ਵੀ ਨਹੀਂ ਕਰਾਈ ਕਰੇ ਉਹ ਮੇਰੀ ਮਾਂ ਉੱਥੇ ਪਿੰਡ ਰਹਿੰਦੀ ਐ ਉਹ ਇੱਕ ਪੱਤਰਕਾਰ ਆ ਗਿਆ ਕੋਈ ਯੂ ਟਿਊਬ ਵਾਲਾ ਉਹ ਕਹਿੰਦੇ ਦੇਖ ਲੈ ਬੇਬੇ ਹੁਣ ਤਾਂ ਮੁੱਖ ਮੰਤਰੀ ਦੀ ਮਾਂ ਐ ਆਪ ਪਿੱਛੇ ਦੇਖ ਲੈ ਤੂੰ ਇੱਟਾਂ ਦੇਖ ਲੈ ਕਿਵੇਂ ਪੁਰੀਆਂ ਪਈਆਂ ਨੇ ਪਲਾਸਤਰੀ ਕਰਾ ਲਓ ਉਹ ਕਹਿੰਦੀ ਭਾਈ ਮੈਂ ਇੱਥੇ ਥੋੜਾ ਨਹੀਂ ਚੱਲਣ ਦਿੰਦੀ ਕੀ ਪਤਾ ਹੈ ਕਿਹੜੀ ਕਿਸਮਤ ਵਾਲੀ ਇੱਟ ਇਸ ਘਰ ਚ ਲੱਗੀ ਹੋਈ ਹੈ ਕਿ ਮੇਰੇ ਪੁੱਤ ਨੂੰ ਐਡਾ ਵੱਡਾ ਆਉਦਾ ਮਿਲ ਗਿਆ ਇਹ ਮਾਂ ਹੀ ਕਹਿ ਸਕਦੀ ਹੈ ਗੱਲ ਇਹ ਗੱਲ ਸਿਰਫ ਮਾਂ ਕਹਿ ਸਕਦੀ 19 ਜਗਾ ਤੇ ਸੋਣਾ ਹੈ ਉਹੀ ਦੋ ਰੋਟੀਆਂ ਨੇ ਜੇ ਤੈਨਨ ਖਾਣ ਲੱਗ ਜੋਂਗੇ ਡਾਕਟਰ ਬੰਦ ਕਰ ਦੂ ਜਿੰਨੇ ਨਰਸਰੀ ਜਾਂਦਾ ਸਾਰ ਲੋ ਪਤਾ ਨਹੀਂ ਯਾਰ ਇਹਨਾਂ ਨੂੰ ਮੈਨੂੰ ਸਮਝ ਨਹੀਂ ਆਉਂਦੀ ਆ ਜਿਹੜੇ ਲੁੱਟਣ ਤੇ ਲੱਗੇ ਆ ਪੰਜਾਬ ਨੂੰ ਵੀ ਜ਼ਿਆਦਾਤਰ ਮਹਾਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਵੀ ਤੇਰੇ ਵਾਲੇ ਉੱਤੇ ਆ ਜਾਣਗੇ ਨਾਲ ਹੀ ਲਿਆਈ ਨਾਲ ਤਾਂ ਕਿਸੇ ਦੇ ਗਏ ਨਹੀਂ ਮੈਂ ਤਾਂ ਜਾਂਦੇ ਦੇਖੇ ਨਹੀਂ ਕਿਤੇ ਵਸੇ ਐਸੇ ਗਲਤੀ ਸੜੇ ਪਏ ਨੇ ਆਮ ਘਰ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ ਕੱਲ ਇੱਕ ਬੰਬ ਵੀ ਗਣਾਈ ਜਾਂਦਾ ਸੀ 50 ਆਏ ਪਏ ਨੇ 18 ਚੱਲ ਗਏ 32 ਹਜੇ ਚੱਲਣੇ ਨੇ ਮੈਂ ਕਿਹਾ ਤੂੰ ਦੱਸ ਕਿੱਥੇ ਕਿੱਥੇ ਪਏ ਨੇ ਫਿਰ ਉਹਨ ਵਕੀਲ ਭਾਲਦਾ ਫਿਰਦਾ ਉਹ ਤੂੰ ਦੱਸ ਕਿੱਥੇ ਕਿੱਥੇ ਪਏ ਨੇ ਦੱਸਦਾ ਕਿਉਂ ਨਹੀਂ ਤੂੰ ਇਹਦਾ ਮਤਲਬ ਫਟਣ ਦੀ ਬੇਟ ਕਰ ਰਿਹਾ ਤੂੰ ਉਹੀ ਹੱਲੇ ਪੈਣਾ ਜਿਵੇਂ 34 ਲੱਖ 34 ਬਜ਼ੁਰਗਾਂ ਲੱਗ ਜਾਂਦੀਆਂ ਆਪਣੇ ਉਧਰੋਂ ਜੋ ਮੋੜ ਕੇ ਲੌਣੇ ਹੁੰਦੇ ਨੇ ਫਿਰ ਕੋਈ ਛੱਡ ਕੇ ਜਾਂਦਾ ਥੋੜਾ ਬੜਾ ਇਧਰ ਨਾਲੇ ਤੇ ਤੁਰ ਜਾਂਦਾ ਤੇ ਮੈਂ ਛੱਡ ਕੇ ਜਾਂਦਾ ਇਹ ਉਹਨਾਂ ਦੇ ਇਹ ਹਾਲਤ ਹੋਈ ਪਈ ਐ ਇਹਨਾਂ ਦੀ ਕਾਂਗਰਸੀ ਤਾਂ ਇਹ ਹਾਲ ਦੋਈ ਪੀਏ ਜਿਹੜੀ 90 ਸਾਲ ਦੇ ਬਜ਼ੁਰਗ ਨੂੰ ਡਾਕਟਰ ਕਹਿੰਦੇ ਨੇ ਪਾਈ ਘਰੇ ਲਿਆ ਕੇ ਸੇਵਾ ਕਰ ਲੋ ਇਹ ਚੱਕ ਨਹੀਂਗਾ ਹੁਣ ਵੀ ਮੂੰਹ ਚ ਚਮਚਾ ਜੇ ਪਾਣੀ ਦਾ ਪਾ ਗਿਆ ਕੋਈ ਪੂਆ ਵੀ ਆ ਜਾਂਦੀ ਐ ਵੀ ਚਲ ਦੇਖ ਆਈਏ ਬਾਪੂ ਨੂੰ ਹਨਾ ਵੀ ਹੁਣ ਹੈ ਤਾਂ ਹੈ ਨਹੀਂ ਕੁਛ ਬਸ ਫਾਰਮੈਲਟੀ ਐ ਇਹ ਕਾਂਗਰਸ ਦਾ ਹਾਲ ਹੋਇਆ ਪਿਆ ਅਕਾਲੀ ਦਾ ਲੜੇ ਹੂੰ ਤਰ ਰੱਬ ਨੇ ਮਾਰਤੇ ਉਹਨਾਂ ਨੇ ਰੱਬ ਨਾਲ ਪੰਗੇ ਲਏ ਨੇ ਰੱਬ ਨਾਲ ਮੱਥਾ ਲਾਇਆ ਉਹ ਉਹਨਾਂ ਨੇ ਮਾਰਤੇ ਕਦੇ ਕਾਲ ਤਖਤ ਤੇ ਅਗੇ ਲੱਤ ਟੁੱਟ ਜਾਂਦੀ ਐ ਕਦੇ ਮੋਢਾ ਜਾ ਬੰਨੀ ਫਿਰਦਾ ਹੁੰਦਾ ਪਤਾ ਨਹੀਂ ਕਿੱਥੋਂ ਕਿੱਥੋਂ ਇੱਲੇ ਪੈਨੇ ਉਹ ਨਾ ਮੇਰਾ ਲੱਗ ਜਾਂਦਾ ਕਹਿੰਦੇ ਭਵਾਂਤ ਮੇਰਾ ਕੀ ਕਸੂਰ ਐ ਯਾਰ ਮੇਰਾ ਕਸੂਰ ਐ ਬਈ ਕੋਈ ਮੈਂ ਸੱਚ ਬੋਲੀ ਜਾਂਦਾ ਉਹ ਕਹਿੰਦੇ ਪਾ ਇਹ ਕਿੱਥੋਂ ਆ ਗਿਆ ਯਾਰ ਇਹ ਇਹਦਾ ਕੋਈ ਹੱਲ ਵੀ ਨਹੀਂ ਹੈਗਾ ਮੈਂ ਕਿਹਾ ਸੀ ਮਾਲਵੇ ਵਾਲਿਆਂ ਜਾਂ ਤਾਂ ਆਉਂਦੇ ਹੀ ਨਹੀਂ ਸਾਰੀ ਜ਼ਿੰਦਗੀ ਆ 30 40 ਕਿਲੋਮੀਟਰ ਚ ਖੋਖਰ ਪੂਆ ਦੂਜੀ ਪੂਆ ਸ਼ੇਰੋਂ ਆ ਨਾਨਕੇ ਖੜਿਆਲ ਨੇ ਮਾ ਗੰਡੂਆ ਐਂ ਜੇ ਕਰਕੇ 30 40 ਕਿਲੋਮੀਟਰ ਚ ਜਿੰਦਗੀ ਕੱਢ ਲੈਣੇ ਸਾਰੀ ਜਤਾ ਜੇ ਜਾਣੇ ਬਾਦ ਤੋਂ ਬਾਦ ਨੈਣਾ ਵੀ ਵੀ ਜਾਇਆ ਹੁੰਨੇ ਆ ਬਸ ਜੇ ਕਿਤੇ ਨਿਕਲ ਜੇ ਬਾਹਰ ਫਿਰ ਟੌਪ ਤੋਂ ਘੱਟ ਕੋਈ ਸਾਨੂੰ ਪੋਜੀਸ਼ਨ ਪਸੰਦ ਨਹੀਂ ਹੈਗੀ ਫਿਰ ਫੇਰ ਥੱਲੇ ਰਹਿੰਦੇ ਨਹੀਂ ਇੱਕ ਨੰਬਰ ਤੋਂ ਘੱਟ ਫਿਰ ਸੋ ਇਸ ਕਰਕੇ ਬੱਚਿਆਂ ਨੂੰ ਵੀ ਮੈਂ ਬੇਨਤੀ ਕਰੂੰਗਾ ਬੱਚਿਓ ਪੜੋ ਮੈਰਿਟ ਦੇ ਵਿੱਚ ਆਓ ਕੋਈ ਮਾਈ ਦਾ ਲਾਲ ਨਹੀਂ ਇਹ ਕਹਿ ਸਕਦਾ ਕਿ ਬੱਚੇ ਦੇ ਨੰਬਰ ਆ ਗਏ ਸੀ ਪਰ ਘੱਟ ਨੰਬਰ ਵਾਲੇ ਨੂੰ ਇਸ ਕਰਕੇ ਨੌਕਰੀ ਮਿਲ ਗਈ ਕਿ ਵੱਧ ਨੰਬਰ ਵਾਲੇ ਦੇ ਬਾਪੂ ਕੋਲੇ ਪੈਸੇ ਨਹੀਂ ਸੀ ਜਾਂ ਵੱਧ ਨੰਬਰ ਵਾਲੇ ਦੇ ਬਾਪੂ ਕੋਲ ਸਪਾਰਸ਼ ਨਹੀਂ ਸੀ ਕਿਸੇ ਦੀ ਤਾਂ ਨੌਕਰੀ ਨਹੀਂ ਮਿਲੀ ਘੱਟ ਨੰਬਰ ਵਾਲਾ ਲੈ ਗਿਆ ਇਹ ਹੋ ਨਹੀਂ ਸਕਦਾ ਜੀ ਨੰਬਰ ਵੱਧ ਲਾਉਂਗੇ ਓਡੀਓ ਵੱਡੀ ਕੁਰਸੀ ਮਿਲੂਗੀ ਇਹ ਮੇਰਾ ਵਾਦਾ ਹੈ 52000 ਤੋਂ ਵੱਧ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਹਾਂ ਜਿਹੜੇ ਮਰਜ਼ੀ ਫੀਲਡ ਜਾਣਾ ਚਾਹੁੰਦੇ ਜਾਓ ਮਾਪਿਆਂ ਨੂੰ ਵੀ ਬੇਨਤੀ ਕਰਦਾ ਇਹਨਾਂ ਨੂੰ ਬਣ ਲੈਣ ਦਿਓ ਇਹਨਾਂ ਤੇ ਪ੍ਰੈਸ਼ਰ ਨਾ ਪਾਓ ਇਹਨਾਂ ਨੂੰ ਜੋ ਬਣਨਾ ਹੈ ਇਹਨਾਂ ਨੂੰ ਬਣ ਲੈਣ ਦਿਓ ਤੁਸੀਂ ਦੇਖੋ ਇੱਕ ਦਿਨ ਤੁਸੀਂ ਮਾਣ ਮਹਿਸੂਸ ਕਰੋਗੇ ਧੀਆਂ ਨੂੰ ਕਹਿੰਦੇ ਐ ਇੱਟ ਮੱਥੇ ਮਾਰੀ ਰੱਬ ਨੇ ਇੱਟ ਮੱਥੇ ਮਾਰੀ ਗੋਵਿੰਦਗੜ੍ਹ ਕੋਲੇ ਮਲੋਹ ਕੋਲੇ ਇੱਕ ਪਿੰਡ ਹੈ ਦੋ ਜੋੜੀਆਂ ਕੁੜੀਆਂ ਜੰਪੀਆਂ ਲੋਕ ਆ ਗਏ ਬੱਸ ਕਹਿੰਦੇ ਭਾਈ ਤੇਰੇ ਤਾਂ ਪੁਰਾਣੇ ਜਨਮ ਦੇ ਕੋਈ ਪਾਪ ਸੀ ਦੋ ਜੋੜੀਆਂ ਉਹ ਵੀ ਕੁੜੀਆਂ ਕਹਿੰਦਾ ਜੀ ਠੀਕ ਹੈ ਕੋਈ ਗੱਲ ਨਹੀਂ ਉਹਨੇ ਪੜਾ ਲੀਆਂ ਜੀ ਬੰਦੇ ਨੇ ਆ 6 ਕੁ ਮਹੀਨੇ ਪਹਿਲਾਂ ਦੋਨੇ ਜੱਜ ਬਣ ਗੀਆਂ ਦੋਨੇ ਭੈਣਾ ਸਕਿਆ ਜੱਜ ਬਣ ਗਿਆ ਤੇ ਉਹੀ ਬੰਦੇ ਜਿਹੜੇ ਕਹਿੰਦੇ ਸੀ ਕਿ ਤੇਰੇ ਪੁਰਾਣੇ ਜਨਮ ਦੇ ਪਾਪ ਨੇ ਉਹੀ ਗਪਾਲ ਸਵੀਟ ਵਾਲੇ ਬਰਫੀਆਂ ਵਾਲੇ ਡੱਬੇ ਚੱਕੀ ਫਿਰਦੇ ਸੀ ਕਹਿੰਦੇ ਤੇਰੇ ਪੁਰਾਣੇ ਜਨਮ ਦੇ ਕੋਈ ਪੁੰਨ ਨੇ ਬਾਈ ਜਿਹੜਾ ਤੂੰ ਚਾਚਾ ਨੂੰ ਦੇਖ ਲਓ ਦੁਨੀਆ ਚੜਦੇ ਸੂਰਜ ਨੂੰ ਸਲਾਮਾਂ ਨੇ ਪੜ੍ਹਾਈ ਦਾ ਹੀ ਮੁੱਲ ਹੈ ਪੁੱਤ ਹੁਣ ਤਾਂ ਪੜ੍ਹ ਲੋਂਗੇ ਲੋਕ ਵਧਾਈਆਂ ਦੇਣ ਆਉਣਗੇ ਨਹੀਂ ਪੜ੍ਹੋਂਗੇ ਲੋਕ ਲਾਂਬੇ ਦੇਣ ਨੂੰ ਤੁਰਦੇ ਹੀ ਆ ਲੋਕ ਤਾਂ ਨੁਕਸ ਕੱਢਣ ਨੂੰ ਫਿਰਦੇ ਹੀ ਆ ਸੋ ਇਸ ਕਰਕੇ ਆਪਣੇ ਗੁਣਾਂ ਨੂੰ ਪਛਾਣੋ ਵੱਡੇ ਬਣੋ ਸਰਕਾਰ ਥੋਡੀ ਐ ਕੋਈ ਸੁਜੈਸ਼ਨ ਕੋਈ ਸੁਝਾਅ ਕੋਈ ਸ਼ਿਕਵਾ ਕੋਈ ਸ਼ਿਕਾਇਤ ਹੋਵੇ ਆਪਣੇ ਪ੍ਰਿੰਸੀਪਲ ਨੂੰ ਆਪਣੇ ਹੈਡਮਾਸਟਰ ਨੂੰ ਆਪਣੇ ਐਮਐਲਏ ਨੂੰ ਜਾਂ ਕੋਈ ਸਾਡੇ ਵਲੰਟੀਅਨ ਦੱਸ ਦੋ ਉਹ ਵੀ ਆਪਾਂ ਠੀਕ ਕਰ ਦਾਂਗੇ ਕਿਉਂਕਿ ਜਿੱਥੇ ਸਮੱਸਿਆ ਹੁੰਦੀ ਹੈ ਹੱਲ ਵੀ ਉੱਥੇ ਹੁੰਦਾ ਹੈ ਤੁਸੀਂ ਉਹ ਦੱਸ ਸਕਦੇ ਹੋ ਦਿਲ ਦੇ ਸਾਹਫਾਂ ਮਾਲਵੇ ਵਾਲਿਆਂ ਜੋ ਗੱਲ ਦਿਲ ਤੇ ਉਹੀ ਜ਼ੁਬਾਨ ਤੇ ਆ ਇਹ ਨਹੀਂ ਹੈਗਾ ਵੀ ਦਿਲ 'ਚ ਕੁਝ ਹੋਰ ਹੈ ਜ਼ੁਬਾਨ 'ਤੇ ਕੁਝ ਹੋਰ ਹੈ। ਬਸ ਵਧਾਈਆਂ ਦੇਣ ਆਇਆ ਸੀ ਮੈਂ ਤਾਂ ਤੁਹਾਨੂੰ। ਬੜੇ ਸਾਹਮਣੇ ਬੈਠੇ ਪੁਰਾਣੇ ਸਾਥੀਆਂ ਦੇਖ ਕੇ ਐਂ ਜੀ ਕਰਦਾ ਦੁਬਾਰੇ ਐਮਪੀ ਲੜ ਲਈਏ। ਉਹਨਾਂ ਯਾਰਾ ਜਿਆ ਹੋਰ ਹੀ ਹੁੰਦਾ ਮੂਰੇ ਮੋਟਰਸਾਈਕਲ 'ਚ ਜਲਵਾਉਂਦੇ ਨੇ ਇਹ। ਇੱਧਰੋਂ ਕਿੱਧਰ ਨੂੰ ਜਾਣਾ ਪਤਾ ਨਹੀਂ ਕਿੱਧਰ ਨੂੰ ਜਾਣਾ। ਇਹ ਤਾਂ ਮੇਧਿਆ ਵੀ ਦੀ ਕੱਢਦੀ ਐ ਕੱਢ ਲਓ ਭਾਈ। ਮੈਂ ਕਹਿੰਦਾ ਮੋਜੋ ਵਾਲ ਨੂੰ ਚੱਲੀਏ ਮੋਜੋ ਵਾਲ ਵੀ ਦੀ ਕੱਢ ਲਓ ਭਾਈ। ਕੋ ਇੱਧਰ ਕੋਠੇ ਜੇ ਪੈਂਦੇ ਨੇ ਇੱਧਰ ਨੂੰ ਕੱਢ ਲੀਏ ਕੱਢ ਲੋ ਭਾਈ ਸੋ ਜਦੋਂ ਮਾਲਕੀ ਤੁਸੀਂ ਹੋ ਪਬਲਿਕ ਹੈ ਜਿੱਦ ਦੀ ਮਰਜ਼ੀ ਲੈ ਜਾਓ ਮਨ ਤਾਂ ਛੋਟੇ ਜਿਹੇ ਹਾਥੀ ਤੇ ਚੜਾ ਲੈਂਦੀ ਛੋਟੇ ਹਾਥੀ ਤੇ ਤੇ ਪਰ ਦਿਲ ਉਦੋਂ ਵੀ ਸਾਫ਼ ਸੀ ਪਾਰਲੀਮੈਂਟ ਚ ਪਹਿਲੀ ਵਾਰ ਸੰਗਰੂਰ ਬੋਲਿਆ ਪਰ ਉੱਥੇ ਜਦੋਂ ਉੱਥੇ ਬੋਲਦੇ ਸੀ ਤੁਹਾਨੂੰ ਮਾਣ ਮਹਿਸੂਸ ਹੁੰਦਾ ਸੀ ਆ ਆਪਣੇ ਵਾਲਾ ਖੜਾ ਹੋ ਗਿਆ ਵੀ ਆਪਣੇ ਵਾਲਾ ਹੋ ਗਿਆ ਖੜਾ ਇਹ ਪੇ ਹੁਣ ਪੰਗਾ ਪਾਉ ਹੁਣ ਸਿੱਖ ਗਏ ਸਾਰੇ ਸਿੱਖ ਗਏ ਹੁਣ ਉਹਨੂੰ ਪਤਾ ਲੱਗ ਗਿਆ ਵੀ ਬੋਲੇ ਤੋਂ ਬਿਨਾ ਗੱਲ ਨਹੀਂ ਬਣਨੀ ਉਹ ਪੀਤੂ ਸਰਪੰਚ ਬੈਠਾ ਛਾੜ ਵਾਲਾ ਹੈ ਰਾਤ ਨੂੰ ਆਏ ਸੀ ਦਿਖਦਾ ਵੀ ਨਹੀਂ ਸੀ ਕੁਝ ਉਹ ਕੇਜਰੀਵਾਲ ਸਾਹਿਬ ਜਦੋਂ ਆਏ ਸੀ ਨਾਲ ਸੋ ਇਸ ਕਰਕੇ ਜਿੱਦੇ ਆਮ ਆਦਮੀ ਪਾਰਟੀ ਰਜਿਸਟਰ ਕਰਾਉਣ ਗਏ ਸੀ ਕੇਜਰੀਵਾਲ ਸਾਹਿਬ ਥੱਬਾ ਲੈ ਕੇ ਕਾਗਜ਼ਾਂ ਦਾ ਆਪਣੇ ਚ ਇੱਕ ਵੀ ਨਾਲ ਨਹੀਂ ਗਿਆ ਸੀ ਜਿੱਦੇ ਚੋਣ ਨਿਸ਼ਾਨ ਝਾੜੂ ਰਿਸ਼ਟਰ ਕਰਾਉਣ ਗਏ ਸੀ ਥੱਬਾ ਲੈ ਕੇ ਕਾਵਿਆਂ ਦਾ ਆਪਣੇ ਚ ਇੱਕ ਵੀ ਨਾਲ ਨਹੀਂ ਗਿਆ ਸੀ ਉਹਨਾਂ ਨੇ ਆਪਾਂ ਨੂੰ ਪਾਰਟੀ ਵੀ ਦਿੱਤੀ ਚੋਣ ਨਿਸ਼ਾਨ ਵੀ ਦਿੱਤਾ ਹੋਰ ਕੀ ਕਰ ਸਕਦੇ ਨੇ ਵੀ ਅੱਗੇ ਤਾਂ ਫਿਰ ਆਪਣਾ ਕੰਮ ਹੈ ਨਾ ਪੰਜਾਬ ਨੂੰ ਠੀਕ ਕਰਨਾ ਜਾਂ ਪੰਜਾਬ ਚ ਲਾਅ ਐਂਡ ਆਰਡਰ ਤੋਂ ਲੈ ਕੇ ਸਿੱਖਿਆ ਕ੍ਰਾਂਤੀ ਹੈ ਨਾ ਚਾਹੇ ਹੈਲਥ ਦੇ ਮਾਮਲੇ ਚ ਹੋ ਜੇ ਮਾ ਅੱਲਾ ਕਲੀਨਿਕ ਕੋਈ ਬਣਾ ਲੋ ਅਈ ਸੁਣਦੇ ਆ ਸੋ ਇਸ ਕਰਕੇ ਸਾਡੇ ਸੁਪਰੀਮੋ ਨੇ ਉਹਨਾਂ ਦੀ ਸੋਚ ਹੈ ਰਾਮਲੀਲਾ ਗਰਾਊਂਡ ਚੋਂ ਪਾਰਟੀ ਨਿਕਲੀ ਇਨਕਲਾਬ ਚੋਂ ਪਾਰਟੀ ਨਿਕਲੀ ਐਂਟੀ ਕਰਪਸ਼ਨ ਮੂਵਮੈਂਟ ਚੋਂ ਪਾਰਟੀ ਨਿਕਲੀ ਹਾਂ ਤੁਸੀਂ ਪਿਛਲੇ ਦਿਨ ਦੇਖਿਆ ਹੁਣ ਜਿਹੜੇ ਆਪਾਂ ਐਕਸ਼ਨ ਲਏ ਨੇ ਉਹ ਕਹਿੰਦੇ ਅਸੀਂ ਰਜਿਸਟਰੀ ਨਹੀਂ ਕਰਦੇ ਤਹਿਸੀਲਦਾਰ ਮੈਂ ਕਿਹਾ ਮੈਂ ਕਿਦੋਂ ਕਰਾਉਣਾ ਤੁਹਾਡੇ ਤੋਂ ਫਿਰ ਚਲੋ ਮੈਂ ਕਿਹਾ ਤੋ ਹੋਰ ਰਜਿਸਟਰੀ ਕਰਾ ਲਊਂਗਾ ਤੂੰ ਹੁਣ ਕਹਿੰਦੇ ਸਾ ਤੂੰ ਰਿਸਟਿੰਗ ਕਰਾ ਲਓ ਜੀ ਪਲੀਜ਼ ਹਰ ਚੀਜ਼ ਦਾ ਬਦਲ ਹੈ ਕਿਸੇ ਵੀ ਨਾ ਦੁਨੀਆ ਖੜਦੀ ਨਹੀਂ ਇੱਥੇ ਵਕਤ ਬਹੁਤ ਵੱਡੀ ਚੀਜ਼ ਹੈ ਰਾਜਾਂ ਤੋਂ ਭੀਖ ਮੰਗਾ ਦਿੰਦਾ ਹੈ ਇਹ ਵਕਤ ਭਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਹੈ ਇਹ ਵਕਤ ਬਹੁਤ ਵੱਡੀ ਚੀਜ਼ ਹੈ ਰੱਬ ਤੋਂ ਡਰੀਏ ਕਰਤਾਰੋਂ ਡਰੀਏ ਵਕਤ ਪਤਾ ਨਹੀਂ ਕਦੋਂ ਕਿਹਦਾ ਬਦਲ ਜੇ ਆ ਲੈ ਨਿਆ ਨਿਆ ਤਨਖਾਹਾਂ ਨੇ ਤੁਹਾਡੀਆਂ ਕਿਉਂ ਚੂਸੀ ਜਾਂਦੇ ਆ ਲੋਕਾਂ ਦਾ ਖੂਨ ਯਾਰ ਗਰੀਬਾਂ ਦਾ ਤੁਸੀਂ 5000 ਵੱਧ ਮੰਗ ਲਿਆ ਨਾ ਲਿਆ ਦੂਗਾ ਅਗਲੇ ਦਿਨ ਉਹ ਪਰ ਪਤਾ ਨਹੀਂ ਕਿਨੇ ਕਿਨੇ ਮਿਹਨਤਾਂ ਕਰੂਗਾ ਕਿਦੇ ਕਿਦੇ ਪੈਰੀ ਪੱਗਾਂ ਧਰੂਗਾ ਕਿਉਂ ਯਾਰ ਜਦੋਂ ਕੰਮ ਹੋ ਰਿਹਾ ਉਹਦਾ ਕਰ ਦੋ ਯਾਰ ਸਵੇ ਇਹ ਕਲਚਰ ਅਸੀਂ ਡਿਵੈਲਪ ਕਰਨਾ ਕੋਈ ਅਫਸਰ ਪੈਸਾ ਨਾ ਖਾਵੇ ਹਰੇਕ ਦਾ ਕੰਮ ਹੋਵੇ ਹਰੇਕ ਦਾ ਹੱਕ ਜਿਹੜਾ ਉਹ ਉਹਨੂੰ ਮਿਲੇ ਗਰੀਬ ਦਾ ਹੱਕ ਕੋਈ ਮਾਰੇ ਨਾ ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ ਤੱਕੇ ਦੇਵਣ ਵਾਲੇ ਬਹੁਤੇ ਇਕ ਤੂੰ ਹੱਥ ਪਕੜਨ ਵਾਲਾ ਬਸ ਪਰਮਾਤਮਾ ਤੇ ਡੋਰੀਆਂ ਛੱਡੀਆਂ ਨੇ ਜਿਉਂਨੇ ਜ਼ਿੰਮੇਵਾਰੀ ਦਿੱਤੀ ਐ ਸਮੱਤ ਵੀ ਬਖਸ਼ੂਗਾ ਬਲ ਵੀ ਬਖਸ਼ੂਗਾ ਕੰਮ ਕਰਨ ਦਾ ਬਹੁਤ-ਬਹੁਤ ਤੁਹਾਡਾ ਧੰਨਵਾਦ ਜਿਉਂਦੇ ਵੱਸਦੇ ਰਹੋ ਪੜਾਈਆਂ ਕਰੋ ਤਰੱਕੀਆਂ ਕਰੋ ਬੱਚੇ ਆਉਣ ਵਾਲੇ ਦਿਨਾਂ ਚ ਨਿਯੁਕਤੀ ਪੱਤਰ ਸਮਾਰੋਹਾਂ ਚ ਮਿਲਾਂਗੇ ਕੋਈ ਕੋਈ ਐਸਟੀਐਮ ਬਣੂਗੀ ਕੋਈ ਜੱਜ ਬਣੂਗੀ ਕੋਈ ਮੁੰਡਾ ਡੀਓ ਲੱਗੂਗਾ ਕੋਈ ਐਸ ਐਸਡੀਓ ਬਣੂਗਾ ਬਹੁਤ-ਬਹੁਤ ਸਾਰਿਆਂ ਨੂੰ ਮੁਬਾਰਕਾਂ ਔਰ ਐਸੇ ਐਸੇ ਟਿਨਿਓਰ ਚ ਹੀ ਬਣਾ ਕੇ ਦਿਖਾਉਣੇ ਤੁਹਾਨੂੰ ਮੈਨੂੰ ਕੋਈ ਕੁਰਸੀ ਦਾ ਲਾਲਚ ਨਹੀਂ ਮੈਨੂੰ ਕੋਈ ਹੋਰ ਮੈਂ ਤਾਂ ਪਹਿਲਾਂ ਵੀ ਐਜਾ ਸੀ ਹੁਣ ਵੀ ਐਜਈਆਂ ਠੀਕ ਹੈ ਨਾ ਸੋ ਬਹੁਤ-ਬਹੁਤ ਵਾਡਾ ਇਸ ਗੱਲੋਂ ਧੰਨਵਾਦ ਕਿ ਆਹ ਦਿਨ ਮੈਂ ਕਦੇ ਸੋਚੇ ਨਹੀਂ ਸੀ ਕਿ ਇਸ ਪੱਧਰ ਤੇ ਸਾਨੂੰ ਤੁਸੀਂ ਪਹੁੰਚਾ ਦੋਗੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜਿਹਨੇ ਮਿਲਣਾ ਆ ਜੇ ਉਧਰ ਆ ਇਧਰ ਇਧਰ ਲੈ ਆਓ ਲੈ ਆਓ ਇਧਰ ਲੈ ਆਓ ਆਪਣੀ ਨੇ ਸਾਰੇ ਆਪਣੀ ਨੇ ਆਪਾਂ ਨੂੰ ਆਪਣਾ ਕੌਣ ਉਹ ਤਾਂ ਉਹਨਾਂ ਨੂੰ ਵਿਰੋਧ ਕਰਦੇ ਨੇ ਜਿਨ੍ਹਾਂ ਨੇ ਆਪਾਂ ਕਿਹੜਾ ਕਿਹੜੀ ਕਿਸੇ ਗੱਲੋਂ ਕਾਣੇ ਆ ਸੋ ਬਹੁਤ-ਬਹੁਤ ਤੁਹਾਡਾ ਧੰਨਵਾਦ ਸਾਰੇ ਬੱਚਿਆਂ ਨੂੰ ਬਹੁਤ-ਬਹੁਤ ਮੁਬਾਰਕਾਂ